ਦੇਖੋ, ਨੇਪਾਲ ਵਿੱਚ ਇੱਕ ਛੋਟਾ ਜਿਹਾ ਮੁਲਕ ਹੈਗਾ। ਨੇਪਾਲ ਵਿੱਚ ਜਦੋਂ ਲੋਕਾਂ ਨੂੰ ਇਹ ਲੱਗਿਆ ਵੀ ਸਾਰਾ ਕੁਝ ਖਤਮ ਹੋ ਰਿਹਾ ਹੈ, ਪਾਰਦਰਸ਼ਤਾ ਖਤਮ ਹੋ ਰਹੀ ਹੈ, ਜਿਨ੍ਹਾਂ ਲੋਕਾਂ ਨੂੰ ਅਸੀਂ ਚੁਣ ਕੇ ਭੇਜਿਆ ਉਹ ਇੰਨੇ ਭ੍ਰਿਸ਼ਟ ਹੋ ਗਏ ਨੇ, ਹੁਣ ਅਨਇੰਪਲੋਇਮੈਂਟ ਇੰਨੀ ਆ, ਆਰਥਿਕਤਾ ਟੁੱਟ ਰਹੀ ਹੈ, ਸਿਰਫ ਝੂਠੇ ਡਾਟੇ ਦਿਖਾ ਕੇ ਆਰਥਿਕਤਾ ਨੂੰ ਮੋਢਾ ਦਿੱਤਾ ਜਾ ਰਿਹਾ ਹੈਗਾ। ਸੋ ਉਦੋਂ ਇੱਕ ਬੱਚੇ ਦੀ ਮੈਂ ਦੇਖਿਆ ਸਪੀਚ ਹੈਗੀ ਆ, ਉਹ ਆਪਣੇ ਸਕੂਲ ਦਾ ਜਿਹੜਾ ਸੈਸ਼ਨ ਹੈਗਾ ਉਹਦਾ ਲਾਸਟ ਦਿਨ ਆ, ਉਹਦੇ ਵਿੱਚ ਮੇਰਾ ਖਿਆਲ ਪੰਦਰਾਂ ਸੋਲਾਂ ਸਾਲ ਦਾ ਬੱਚਾ, ਬਹੁਤ ਪਪੂਲਰ ਹੋ ਰਹੀ ਹੈ।
ਜੀ ਬਿਲਕੁਲ।
ਉਹ ਕਹਿੰਦਾ ਇਸ ਮਾਂ ਧਰਤੀ ਨੇ ਸਾਨੂੰ ਜਨਮ ਦਿੱਤਾ, ਕਿ ਇਸ ਮਾਂ ਧਰਤੀ ਨੂੰ ਅਸੀਂ ਇਸ ਤਰ੍ਹਾਂ ਹੀ ਲੁੱਟਦੀ ਦੇਖਦੇ ਰਹਿ ਜਾਵਾਂਗੇ?
ਹੂੰ ਜੀ
ਕਿ ਸਾਡਾ ਇਸ ਮਾਂ ਧਰਤੀ ਨੂੰ ਬਚਾਉਣ ਲਈ ਕੋਈ ਫਰਜ਼ ਹੈਗਾ ਕਿ ਨਹੀਂ ਹੈਗਾ?
ਹੂੰ
ਜੇ ਕਹਿੰਦਾ ਤੁਸੀਂ ਇਸ ਧਰਤੀ ਦੇ ਜਾਏ ਹੋ ਤਾਂ ਇਸ ਜਿਹੜੀ ਜ਼ਾਲਮਾਨਾ ਸਰਕਾਰ ਹੈਗੀ ਹੈ ਉਹਦੇ ਖਿਲਾਫ ਆਓ ਆਪਾਂ ਉੱਠੀਏ ਤੇ ਆਪਣੇ ਆਪਣੀ ਇਸ ਮਾਂ ਧਰਤੀ ਨੂੰ ਮੁੜ ਕੇ ਸਵਰਗ ਬਣਾਉਣ ਦਾ ਯਤਨ ਕਰੀਏ, ਜਿਹੜੀ ਕਿ ਇਹਨਾਂ ਪੋਲੀਟੀਸ਼ੀਅਨਾਂ ਨੇ, ਅਫਸਰਸ਼ਾਹੀ ਨੇ, ਮਿਲਟਰੀ ਨੇ ਤੇ ਕੁਝ ਜਿਹੜੇ ਹੈਗੇ ਆ ਵੱਡੇ ਵਪਾਰੀ ਆ ਉਹਨਾਂ ਨੇ ਲੁੱਟ ਲਈ ਹੋਈ ਹੈ।
ਹੂੰ ਹੂੰ ਹੂੰ
ਜੇ ਭਾਰਤ ਦੀ ਜਨਰੇਸ਼ਨ ਜ਼ੈਡ ਵਿੱਚ ਇਹ ਭਾਵਨਾਵਾਂ ਪੈਦਾ ਹੋ ਰਹੀਆਂ ਨੇ ਤਾਂ ਭਾਰਤ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਸ਼ੇਖਰ ਗੁਪਤਾ ਕਹਿੰਦਾ ਨਾ ਵੀ ਸਿੱਖਾਂ ਨੂੰ ਗੋਲੀਆਂ ਨਾਲ ਦੁਬਾਰੇ ਕ੍ਰਸ਼ ਕਰ ਦਿਓ, ਇਹ ਦੁਬਾਰੇ ਤੁਹਾਨੂੰ ਸੋਚਣਾ ਪੈਣਾ।
ਜੀ ਹੂੰ ਹੂੰ ਹੂੰ
ਜੋ ਕੁਝ ਨੇਪਾਲ, ਸ਼੍ਰੀਲੰਕਾ ਔਰ ਬੰਗਲਾਦੇਸ਼ ਵਿੱਚ ਹੋਇਆ, ਉਹ ਜੇ ਟਰਾਂਸਪੇਰੈਂਟ ਰਾਜਨੀਤੀ ਨਾ ਕਰੀ, ਵੋਟਾਂ ਚੋਰੀ ਕੀਤੀਆਂ ਜਾਂਦੀਆਂ ਰਹੀਆਂ, ਜਿਹੜੇ ਰਾਹੁਲ ਗਾਂਧੀ ਨੇ ਦੋਸ਼ ਲਾਏ ਆ, ਜਾਂ ਜਿਸ ਕਿਸਮ ਦਾ ਵੀ ਨੈਪੋਟਿਜ਼ਮ, ਸੁਪਰੀਮ ਕੋਰਟ ਦੇ ਜੱਜ, ਮੀਡੀਆ ਸਾਰਾ ਦਿਨ ਤੁਹਾਡੀ ਆਵਾਜ਼ ਬੁਲੰਦ ਕਰਦਾ ਹੈ, ਇਲੈਕਸ਼ਨ ਕਮਿਸ਼ਨ, ਸਰਕਾਰਾਂ, ਮੁੱਖ ਮੰਤਰੀ, ਈਵਨ ਕਿਸਾਨਾਂ ਤੇ ਤੁਸੀਂ ਦੇਖੋ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਤੇ ਕਿਸ ਤਰ੍ਹਾਂ ਡਰੋਨਾਂ ਰਾਹੀਂ ਹਮਲੇ ਕਰੇ ਗਏ, ਕਿਸਾਨੀ ਨੂੰ ਬੇਪਤ ਕਰਕੇ ਉੱਥੋਂ ਮੋਰਚਾ ਜੇਸੀਬੀ ਮਸ਼ੀਨਾਂ ਰਾਹੀਂ ਉਠਾਇਆ ਗਿਆ।
ਜੀ ਹੂੰ ਹੂੰ ਜੀ ਜੀ ਹੂੰ
ਭਾਰਤ ਦੀ ਸੁਪਰੀਮ ਕੋਰਟ ਨੇ ਇੱਕ ਵਾਰ ਨਹੀਂ ਕਿਹਾ ਵੀ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਦਾ ਹੱਕ ਹੈ, ਰਸਤੇ ਖੋਲ੍ਹੇ ਜਾਣ।
ਹੂੰ
ਜਦੋਂ ਇਹ ਸਾਰੇ ਰਾਹ ਬੰਦ ਹੋ ਜਾਣਗੇ ਜਨਰੇਸ਼ਨ ਜ਼ੈਡ ਲਈ, ਉਦੋਂ ਫਿਰ ਜਿਹੜਾ ਹੈਗਾ ਇਨਕਲਾਬ ਆ ਉਹ ਭਾਰਤ ਵਿੱਚ ਵੀ ਆ ਸਕਦਾ।
ਨੇਪਾਲ ਦੇ ਵਿੱਚ ਤਖਤਾ ਪਲਟ ਜਿਹੜਾ ਹੋ ਗਿਆ ਹੋਇਆ ਹੈ ਲੰਮੇ ਸਮੇਂ ਤੋਂ। ਜੇ ਆਪਾਂ ਕਹਿ ਲਈਏ ਕਿ ਹੌਲੀ ਹੌਲੀ ਅਨਇੰਪਲੋਇਮੈਂਟ ਵੱਧ ਰਹੀ ਸੀ, ਦੂਜੇ ਬੰਨੇ ਨੈਪੋਟਿਜ਼ਮ ਵੱਧ ਰਿਹਾ ਸੀ ਕਿ ਇੱਕੋ ਹੀ ਪਰਿਵਾਰ ਦੇ ਜੇ ਆਪਾਂ ਕਹਿ ਲਈਏ ਕਿ ਜਿਹੜੇ ਗਾਂਹ ਬੱਚੇ ਹੈਗੇ ਨੇ ਜਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਹੈਗੇ ਨੇ ਉਹਨਾਂ ਦੇ ਹੱਥਾਂ 'ਚ ਜਿਹੜੀ ਪਾਵਰ ਰੱਖੀ ਜਾਣੀ, ਜਾਂ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਇਸ ਤਰੀਕੇ ਦੇ ਜਿਹੜੇ ਪ੍ਰੋਟੈਸਟ ਜਨਰੇਸ਼ਨ ਜ਼ੈਡ ਦੇ ਨਾਮ ਤੇ ਸੋਸ਼ਲ ਮੀਡੀਆ ਤੋਂ ਸ਼ੁਰੂ ਹੁੰਦੇ ਨੇ ਤੇ ਹੌਲੀ ਹੌਲੀ ਪ੍ਰੋਟੈਸਟ ਜਿਹੜੇ ਚੱਲ ਰਹੇ ਸੀ, ਫਿਰ ਉਸ ਤੋਂ ਬਾਅਦ ਸਰਕਾਰ ਜਿਹੜਾ ਹੈ ਉਹਨਾਂ ਨੂੰ ਦਬਾਉਣਾ ਸ਼ੁਰੂ ਕਰਦੀ ਹੈ। ਇੱਕ ਬੰਨੇ ਫੋਰਸ ਵਰਤੀ ਜਾਂਦੀ ਹੈ, ਦੂਜੇ ਬੰਨੇ ਜਿਹੜਾ ਹੈ ਛੱਬੀ ਮੀਡੀਆ ਪਲੇਟਫਾਰਮ ਜਿਹੜੇ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਹੈ ਤਾਂ ਕਿ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਬਾਹਰ ਜਾ ਹੀ ਨਾ ਸਕੇ। ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਵੱਡੇ ਪੱਧਰ ਤੇ ਜਿਹੜਾ ਨੇ ਇਹ ਜਿਹੜਾ ਹੈ ਹਥਿਆਰਬੰਦ ਰੂਪ ਵੀ ਧਾਰਨ ਕਰ ਲੈਂਦੇ ਨੇ ਤੇ ਫਿਰ ਉਸ ਤੋਂ ਬਾਅਦ ਬਹੁਤ ਸਾਰੀ ਜੇ ਆਪਾਂ ਕਹੀਏ ਕਿ ਸਰਕਾਰੀ ਬਿਲਡਿੰਗਾਂ ਨੂੰ ਜਿਹੜਾ ਹੈ ਅੱਗਜ਼ਨੀ ਜਿਹੜੀ ਉਹਨਾਂ ਦੀ ਕਰ ਦਿੱਤੀ ਜਾਂਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਨੇਪਾਲ ਦੇ ਵਿੱਚ ਹੋਇਆ ਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਹਾਂਜੀ ਹਾਂਜੀ ਸੋ ਜਦੋਂ ਲੋਕ ਉੱਠ ਖੜਨ ਫਿਰ ਇਸ ਤਰ੍ਹਾਂ ਹੀ ਹੁੰਦਾ ਵੀ ਰਾਸ਼ਟਰਪਤੀ ਭਵਨ ਆ ਜਿਹੜੇ ਐਦਾਂ ਅੱਗ ਦੀ ਲਪੇਟਾਂ ਵਿੱਚ ਆ ਜਾਂਦੇ ਆ।
ਹੂੰ
ਪ੍ਰਧਾਨ ਮੰਤਰੀ ਨੂੰ ਘਰ ਛੱਡ ਕੇ ਭੱਜਣਾ ਪੈਂਦਾ ਹੈਗਾ। ਇਹ ਤੋਂ ਪਹਿਲਾਂ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਭੱਜੀ ਹੈ, ਉਹ ਵੀ ਪਿਛਲੇ ਪੱਚੀ ਸਾਲਾਂ ਤੋਂ ਭਾਰਤ ਸਰਕਾਰ ਦੀ ਮਦਦ ਨਾਲ ਇਸ ਤਰ੍ਹਾਂ ਹੀ ਕਰਦੀ ਆ ਰਹੀ ਸੀ ਵੀ ਲੋਕਾਂ ਦੀ ਆਵਾਜ਼ ਦਬਾ ਦਿਓ, ਵੋਟਾਂ ਹੀ ਨਾ ਪਾਉਣ ਦਿਓ, ਦੂਜਿਆਂ ਨੂੰ ਵੋਟ ਹੀ ਨਾ ਪਾਉਣ ਦਿਓ, ਵਿਰੋਧੀ ਧਿਰ ਨੂੰ ਜਿੱਦਾਂ ਇਲੈਕਸ਼ਨ 'ਚ ਹਿੱਸਾ ਹੀ ਨਹੀਂ ਸੀ ਲੈਣ ਦਿੰਦੀ, ਸਿਰਫ ਆਪ ਹੀ ਜਿਸ ਤਰ੍ਹਾਂ ਇੱਕ ਤਾਨਾਸ਼ਾਹੀ ਡੈਮੋਕ੍ਰੇਸੀ ਦਾ ਜਲੂਸ ਕੱਢ ਕੇ ਜਿਹੜੇ ਸਿਰਫ ਆਪਣੇ ਪਰਿਵਾਰ ਤੱਕ ਜਾਂ ਆਪਣੇ ਆਲੇ ਦੁਆਲੇ ਦੇ ਜਿਹੜੇ ਰਾਜਨੀਤੀਵਾਨ ਤੇ ਜਿਹੜੇ ਜਿਹੜੇ ਸੀਗੇ ਪੈਸੇ ਧੇਲੇ ਵਾਲੇ ਲੋਕ, ਜਦੋਂ ਉਹਨਾਂ ਦੀਆਂ ਹਿੱਤਾਂ ਲਈ ਹੀ ਸਾਰੀਆਂ ਸਰਕਾਰਾਂ ਚੱਲਦੀਆਂ, ਇਲੈਕਸ਼ਨਾਂ ਅਗਵਾ ਕਰ ਲਈਆਂ ਜਾਂਦੀਆਂ, ਸੁਪਰੀਮ ਕੋਰਟ ਦੇ ਜੱਜਾਂ ਨੂੰ ਡਰਾ ਦਿੱਤਾ ਜਾਂਦਾ, ਇਲੈਕਸ਼ਨ ਕਮਿਸ਼ਨ ਨੂੰ ਡਰਾ ਦਿੱਤਾ ਜਾਂਦਾ, ਸਮੁੱਚੇ ਮੀਡੀਆ ਨੂੰ ਆਪਣੇ ਹੱਕ 'ਚ ਕਰ ਲਿਆ ਜਾਂਦਾ।
ਹੂੰ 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 ਉੱਠਣ ਹੀ ਨਾ ਦਿਓ ਜੀ। ਹੂੰ ਹੂੰ
ਪਰ ਅੰਤ ਨੂੰ ਜਦੋਂ ਲੋਕ ਉੱਠਦੇ ਆ, ਬੰਗਲਾਦੇਸ਼ ਵਿੱਚ ਵੀ ਇਸੇ ਤਰ੍ਹਾਂ ਹੋਇਆ, ਲੋਕ ਉੱਠੇ, ਉਹਨਾਂ ਨੇ ਜਿਹੜੀ ਹੈਗੀ ਆ ਤਾਨਾਸ਼ਾਹ ਸਰਕਾਰ ਨੂੰ ਵਗਾਹ ਮਾਰਿਆ ਤੇ ਉਹਨੂੰ ਭੱਜ ਕੇ ਭਾਰਤ ਵਿੱਚ ਆ ਕੇ ਆਪਣੀ ਜਾਨ ਬਚਾਉਣੀ ਪਈ। ਤੇ ਹੁਣ ਬਿਲਕੁਲ ਉਸੇ ਤਰਜ਼ ਤੇ ਦੇਖੋ, ਨੇਪਾਲ ਵਿੱਚ ਇੱਕ ਛੋਟਾ ਜਿਹਾ ਮੁਲਕ ਹੈਗਾ, ਨੇਪਾਲ ਵਿੱਚ ਜਦੋਂ ਲੋਕਾਂ ਨੂੰ ਇਹ ਲੱਗਿਆ ਵੀ ਸਾਰਾ ਕੁਝ ਖਤਮ ਹੋ ਰਿਹਾ ਹੈ, ਪਾਰਦਰਸ਼ਤਾ ਖਤਮ ਹੋ ਰਹੀ ਹੈ, ਜਿਨ੍ਹਾਂ ਲੋਕਾਂ ਨੂੰ ਅਸੀਂ ਚੁਣ ਕੇ ਭੇਜਿਆ ਉਹ ਇੰਨੇ ਭ੍ਰਿਸ਼ਟ ਹੋ ਗਏ ਨੇ, ਉਹਨਾਂ ਅਨਇੰਪਲਾਇਮੈਂਟ ਇੰਨੀ ਆ, ਆਰਥਿਕਤਾ ਟੁੱਟ ਰਹੀ ਹੈ, ਸਿਰਫ ਝੂਠੇ ਡਾਟੇ ਦਿਖਾ ਕੇ ਆਰਥਿਕਤਾ ਨੂੰ ਮੋਢਾ ਦਿੱਤਾ ਜਾ ਰਿਹਾ ਹੈਗਾ।
ਹੂੰ ਹੂੰ ਹੂੰ
ਸੋ ਉਦੋਂ ਇੱਕ ਬੱਚੇ ਦੀ ਮੈਂ ਦੇਖਿਆ ਸਪੀਚ ਹੈਗੀ ਆ, ਉਹ ਆਪਣੇ ਸਕੂਲ ਦਾ ਜਿਹੜਾ ਸੈਸ਼ਨ ਹੈਗਾ ਉਹਦਾ ਲਾਸਟ ਦਿਨ ਆ, ਉਹਦੇ ਵਿੱਚ ਮੇਰਾ ਖਿਆਲ ਪੰਦਰਾਂ ਸੋਲਾਂ ਸਾਲ ਦਾ ਬੱਚਾ, ਬਹੁਤ ਪਪੂਲਰ ਹੋ ਰਹੀ ਹੈ।
ਜੀ ਬਿਲਕੁਲ। ਹੂੰ
ਉਹ ਕਹਿੰਦਾ ਇਸ ਮਾਂ ਧਰਤੀ ਨੇ ਸਾਨੂੰ ਜਨਮ ਦਿੱਤਾ, ਕਿ ਇਸ ਮਾਂ ਧਰਤੀ ਨੂੰ ਅਸੀਂ ਇਸ ਤਰ੍ਹਾਂ ਹੀ ਲੁੱਟਦੀ ਦੇਖਦੇ ਰਹਿ ਜਾਵਾਂਗੇ?
ਹੂੰ ਜੀ
ਕਿ ਸਾਡਾ ਇਸ ਮਾਂ ਧਰਤੀ ਨੂੰ ਬਚਾਉਣ ਲਈ ਕੋਈ ਫਰਜ਼ ਹੈਗਾ ਕਿ ਨਹੀਂ ਹੈਗਾ?
ਹੂੰ
ਜੇ ਕਹਿੰਦਾ ਤੁਸੀਂ ਇਸ ਧਰਤੀ ਦੇ ਜਾਏ ਹੋ ਤਾਂ ਇਸ ਜਿਹੜੀ ਜ਼ਾਲਮਾਨਾ ਸਰਕਾਰ ਹੈਗੀ ਹੈ ਉਹਦੇ ਖਿਲਾਫ ਆਓ ਆਪਾਂ ਉੱਠੀਏ ਤੇ ਆਪਣੇ ਆਪਣੀ ਇਸ ਮਾਂ ਧਰਤੀ ਨੂੰ ਮੁੜ ਕੇ ਸਵਰਗ ਬਣਾਉਣ ਦਾ ਯਤਨ ਕਰੀਏ, ਜਿਹੜੀ ਕਿ ਇਹਨਾਂ ਪੋਲੀਟੀਸ਼ੀਅਨਾਂ ਨੇ, ਅਫਸਰਸ਼ਾਹੀ ਨੇ, ਮਿਲਟਰੀ ਨੇ ਤੇ ਕੁਝ ਜਿਹੜੇ ਹੈਗੇ ਆ ਵੱਡੇ ਵਪਾਰੀ ਆ ਉਹਨਾਂ ਨੇ ਲੁੱਟ ਲਈ ਹੋਈ ਹੈ।
ਹੂੰ ਹੂੰ ਹੂੰ
ਵੀ ਆਪਾਂ ਲੁੱਟਣ ਤੋਂ ਬਚਾਈਏ, ਇਸ ਮਾਂ ਧਰਤੀ ਨੇ ਸਾਨੂੰ ਜਨਮ ਦਿੱਤਾ, ਸਾਡਾ ਇਹਦੇ ਪ੍ਰਤੀ ਇੱਕ ਫਰਜ਼ ਬਣਦਾ ਹੈਗਾ।
ਜੀ
ਸੋ ਬਹੁਤ ਭਾਵੁਕ ਸਪੀਚ ਹੈਗੀ ਆ ਪੰਦਰਾਂ ਸੋਲਾਂ ਸਾਲ ਦੇ ਬੱਚੇ ਦੀ। ਉਹ ਤੋਂ ਬਾਅਦ ਲਗਾਤਾਰ ਨਵੇਂ ਨੌਜਵਾਨ, ਜਿਹੜੀ ਨਵੀਂ ਪੀੜ੍ਹੀ ਹੈਗੀ ਆ, ਜਿਹੜੀ ਆਹ ਦੋ ਹਜ਼ਾਰ ਸਨ ਵਿੱਚ ਪੈਦਾ ਹੋਈ ਆ, ਵੀਹ ਪੱਚੀ ਸਾਲਾਂ ਦੀ ਹੈਗੀ ਆ, ਜਿਹਨੂੰ ਜਨਰੇਸ਼ਨ ਜ਼ੈਡ ਕਿਹਾ ਜਾਂਦਾ ਹੈਗਾ, ਸੋ ਉਹਨੇ ਉਹ ਇਨਕਲਾਬ ਲਿਆਂਦਾ ਵੀ ਵੱਡੇ ਵੱਡੇ ਤਖਤੋਂ ਤਾਉਸ ਹਿਲਾ ਕੇ ਰਾਸ਼ਟਰਪਤੀ ਭਵਨ, ਬਹੁਤ ਸਾਰੇ ਮੰਤਰੀਆਂ ਨੂੰ ਇੱਕ ਨਹਿਰ ਵਿੱਚ ਲੰਘਾਇਆ ਜਾ ਰਿਹਾ ਹੈਗਾ, ਹਨਾ ਵੀ ਉਹ ਮਤਲਬ ਕਿ ਇਹ ਸਾਰਾ ਕੁਝ ਈਵਨ ਪੁਲਿਸ ਸਰੈਂਡਰ ਕਰ ਰਹੀ ਹੈਗੀ ਆ ਨੌਜਵਾਨ ਬੱਚਿਆਂ ਦੇ ਸਾਹਮਣੇ।
ਹੂੰ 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 ਜੀ ਜੀ ਹੂੰ ਹੂੰ
ਸੋ ਜਦੋਂ ਇਸ ਤਰ੍ਹਾਂ ਦੀ ਇਹ ਇਹ ਪਾਰਦਰਸ਼ਤਾ, ਹੁਣ ਤੁਸੀਂ ਪਾਰਦਰਸ਼ਤਾ ਤੋਂ ਰਹਿਤ ਰਾਜਨੀਤੀ ਪੁਲਿਸ ਦੇ ਜ਼ੋਰ ਨਾਲ ਜਾਂ ਮਿਲਟਰੀ ਦੇ ਜ਼ੋਰ ਨਾਲ ਬਹੁਤੀ ਦੇਰ ਨਹੀਂ ਕਰ ਸਕਦੇ। ਇਹਦੇ ਬਹੁਤ ਵੱਡੇ ਇੰਪੈਕਟ ਆ ਇਕੱਲੇ
ਮਤਲਬ ਬਾਰ-ਬਾਰ ਕ੍ਰਸ਼ ਕਰਨ ਵਾਲੀ ਜਿਹੜੀ ਰਾਜਨੀਤੀ ਹੈ ਉਹ ਚੱਲ ਨਹੀਂ ਸਕਦੀ।
ਹਾਂ ਉਹ ਨਹੀਂ ਹੋਏਗੀ ਇਹ।
ਜਿੱਦਾਂ ਆਪਾਂ ਦੇਖਿਆ ਕਿ ਜੇ ਜਿੱਦਾਂ ਸ਼ੇਖਰ ਗੁਪਤਾ ਹੁਣੀ ਸਾਈਨ ਦੇ ਰਹੇ ਨੇ ਕਿ ਇਹਨਾਂ ਨੂੰ ਕ੍ਰਸ਼ ਕਰ ਦਿਓ।
ਹਾਂ ਵੀ ਕ੍ਰਸ਼ ਕਰ ਦੋ, ਹਾਂਜੀ ਹਾਂਜੀ, ਵੀ ਉਹੀ ਆ ਉਹੀ ਆ।
ਹੂੰ
ਸੋ ਇਹ ਕ੍ਰਸ਼ ਕਰਨ ਵਾਲੀ ਰਾਜਨੀਤੀ ਨਹੀਂ ਚੱਲੇਗੀ। ਇਹਦੇ ਇਕੱਲੇ ਨੇਪਾਲ ਲਈ ਨਹੀਂ, ਚੀਨ, ਭਾਰਤ, ਸ਼੍ਰੀਲੰਕਾ ਤੇ ਆਲੇ ਦੁਆਲੇ।
ਹੂੰ ਤੇ ਭਾਰਤ ਲਈ ਕੀ ਸਬਕ ਹੈਗੇ ਨੇ ਅੱਜ? ਤੇ ਸੁਪਰੀਮ ਕੋਰਟ ਦੀ ਵੀ ਟਿੱਪਣੀ ਇਸ ਨੂੰ ਲੈ ਕੇ ਆ ਗਈ ਕਿ ਭਾਰਤ ਨੂੰ ਇਹ ਤੋਂ ਸਿੱਖਣਾ ਚਾਹੀਦਾ ਹੈ। ਕੀ ਕੀ ਕੁਝ ਹੋ ਸਕਦਾ ਹੈ?
ਨਹੀਂ, ਸੁਪਰੀਮ ਕੋਰਟ ਵੀ ਇੱਕ ਤਰ੍ਹਾਂ ਨਾਲ ਡਰੀ ਹੋਈ ਉਹਨਾਂ ਨੇ ਕਰੀ ਹੈਗੀ ਆ। ਮਨੀਸ਼ ਤਿਵਾੜੀ ਦਾ ਇੰਗਲਿਸ਼ ਟ੍ਰਿਬਿਊਨ ਚ ਅੱਜ ਆਇਆ ਹੈਗਾ ਵੀ ਸਾਡਾ ਸੰਵਿਧਾਨ ਬਹੁਤ ਮਜ਼ਬੂਤ ਹੈਗਾ।
ਹੂੰ ਜੀ ਹੂੰ
ਭਾਰਤੀ ਜਿਹੜੀ ਸੁਪਰੀਮ ਕੋਰਟ ਆ ਉਹ ਵੀ ਕਹਿ ਰਹੀ ਹੈਗੀ ਆ, ਪਰ ਜਿਸ ਢੰਗ ਨਾਲ ਵੋਟਾਂ ਦੀ ਚੋਰੀ ਹੋ ਰਹੀ ਆ, ਇਲੈਕਸ਼ਨ ਕਮਿਸ਼ਨ ਨੂੰ ਆਪਣੇ ਮਨਸੂਬਿਆਂ ਲਈ ਵਰਤਿਆ ਜਾ ਰਿਹਾ ਹੈ, ਸੁਪਰੀਮ ਕੋਰਟ ਵਿੱਚ ਵਾਰੀ ਤੋਂ ਪਹਿਲਾਂ ਜੱਜਾਂ ਨੂੰ ਲਾ ਕੇ ਉਹਨਾਂ ਤੋਂ ਆਪਣੇ ਮਨ ਦੇ ਫੈਸਲੇ ਲਏ ਜਾ ਰਹੇ ਹੈਗੇ ਆ, ਮੁਸਲਿਮ ਨੌਜਵਾਨਾਂ ਤੇ ਸਿੱਖ ਨੌਜਵਾਨਾਂ ਨੂੰ ਜੇਲ੍ਹਾਂ ਵਿੱਚ ਲਗਾਤਾਰ ਬੰਦ ਕੀਤਾ ਜਾ ਰਿਹਾ ਹੈਗਾ।
ਹੂੰ
ਸੋ ਜਿਹੜੇ ਜਿਹੜੇ ਦਿੱਲੀ ਦਾ ਕਾਨੂੰਨ ਮੰਤਰੀ ਹੈਗਾ ਉਹਦੇ ਤੇ ਦਿੱਲੀ ਹਾਈ ਕੋਰਟ ਦੇ ਕਹਿਣ ਤੇ ਐਫ ਆਈ ਆਰ ਦਰਜ ਹੋਈ ਆ, ਉਹਨੂੰ ਇੱਕ ਦਿਨ ਲਈ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ।
ਹੂੰ
ਜਿਹੜੀ ਉਹ ਮਾਲੇਗਾਂਵ ਬੰਬ ਕਾਂਡ ਵਾਲੀ ਬੀਬੀ ਹੈਗੀ ਆ, ਉਹਨੂੰ ਜਿਹੜਾ ਰਿਹਾ ਕਰ ਦਿੱਤਾ ਗਿਆ, ਹਾਲਾਂਕਿ ਉਹਦੇ ਤੇ ਦੋਸ਼ ਆ ਪੈਂਹਠ ਬੰਦੇ ਸਮਝੌਤਾ ਐਕਸਪ੍ਰੈਸ ਵਿੱਚ ਆ ਜਿਹੜੇ ਮਾਰੇ ਗਏ ਆ, ਉਹਦੇ ਵੀ ਦੋਸ਼ ਨੇ।
ਹੂੰ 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 ਜੀ ਜੀ
ਸੋ ਜਦੋਂ ਇਹ ਵਨ ਸਾਈਡਡ ਪੋਲਿਟਿਕਸ ਹੋਊਗੀ, ਜਦੋਂ ਨੈਪੋਟਿਜ਼ਮ ਹੋਏਗਾ, ਭ੍ਰਿਸ਼ਟਾਚਾਰ ਹੱਦਾਂ ਬੰਨੇ ਟੱਪ ਜਾਵੇਗਾ, ਤਾਂ ਉਦੋਂ ਭਾਰਤ ਦੀ ਜਿਹੜੀ ਜਨਰੇਸ਼ਨ ਜ਼ੈਡ ਆ ਉਹ ਵੀ ਕਿਤੇ ਨਾ ਕਿਤੇ ਉੱਠ ਖੜੀ ਹੋਵੇਗੀ।
ਹੂੰ ਹੂੰ
ਬੇਸ਼ੱਕ ਅੱਜ ਦਹਿਸ਼ਤ ਦੇ ਮਾਹੌਲ ਵਿੱਚ ਉਹ ਉਹ ਮਸਲੇ ਜਿਹੜੇ ਹੈਗੇ ਆ ਦਬਾਏ ਜਾ ਰਹੇ ਆ। ਇਸੇ ਇਸੇ ਦਿਨਾਂ ਦੌਰਾਨ ਕੱਲ੍ਹ ਹੀ ਮੇਰਾ ਖਿਆਲ ਆਇਆ ਹੈਗਾ, ਬੰਬੇ ਦੀ ਆਈ I T ਵਿੱਚ ਇੱਕ ਸਮਾਗਮ ਹੋਣਾ ਸੀ ਐਂਟੀ ਕੈਪੀਟਲਿਜ਼ਮ ਦਾ।
ਹੂੰ ਹੂੰ
ਫਾਈਨੈਂਸ਼ੀਅਲ ਐਕਸਪ੍ਰੈਸ ਜਿਹੜਾ ਭਾਰਤ ਦਾ ਇੰਡੀਅਨ ਐਕਸਪ੍ਰੈਸ ਗਰੁੱਪ ਦਾ ਅਖਬਾਰ ਆ, ਉਹਨੇ ਖਬਰ ਲਾਈ ਹੈਗੀ ਆ ਬਈ ਉੱਥੇ ਕੈਪੀਟਲਿਜ਼ਮ ਦੇ ਖਿਲਾਫ ਹੋਣਾ ਸੀ। ਉਹਨਾਂ ਨੇ ਜਿਹੜਾ ਪੋਸਟਰ ਜਾਰੀ ਕਰਿਆ ਉਹ ਭਾਰਤ ਦੀ ਨਵੀਂ ਪੀੜ੍ਹੀ ਦੀਆਂ ਭਾਵਨਾਵਾਂ ਨੂੰ ਪ੍ਰਗਟ ਕਰਦਾ। ਉਹਨਾਂ ਨੇ ਇੱਕ ਪਿਰਾਮਿਡ ਬਣਾਇਆ, ਪਿਰਾਮਿਡ ਦੇ ਟੌਪ ਤੇ ਪੈਸੇ ਆ ਵੀ ਕੈਪੀਟਲਿਸਟ ਬੈਠਾ ਹੈਗਾ, ਉਹਦੇ ਥੱਲੇ ਉਹਨਾਂ ਨੇ ਕੈਰੀਕੇਚਰ ਬਣਾਏ ਆ ਜਿਹਦੇ ਵਿੱਚ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਯੋਗੀ ਆਦਿੱਤਿਆਨਾਥ ਦੀਆਂ ਜਿੱਦਾਂ ਕੈਰੀਕੇਚਰ ਲਾਏ ਨੇ।
ਹੂੰ ਹੂੰ ਜੀ ਹੂੰ ਤਸਵੀਰਾਂ ਲਾਈਆਂ।
ਥੱਲੇ ਲਿਖਿਆ ਵੀ ਆਰ ਬਿਫੂਲਿੰਗ you, ਵੀ ਅਸੀਂ ਤੁਹਾਨੂੰ ਮੂਰਖ ਬਣਾ ਰਹੇ ਹਾਂ, ਵੀ ਪੈਸੇ ਵਾਲੇ ਜਿਹੜੇ ਧਨਾਢ ਆ ਅੰਬਾਨੀ, ਅਡਾਨੀ ਤੇ ਹੋਰ, ਤੇ ਨਾਲੇ ਇਹ ਪੋਲੀਟੀਸ਼ੀਅਨ, ਵੀ ਇਹ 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 ਸਾਰਾ ਉੱਭਰ ਰਿਹਾ ਹੈ।
ਹੂੰ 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 ਜੀ ਜੀ ਹੂੰ ਜੀ ਜੀ
ਜਿਸ ਤਰ੍ਹਾਂ ਨੇਪਾਲ ਵਿੱਚ ਤੇ ਉਹਦੇ ਵਿੱਚ ਬੰਗਲਾਦੇਸ਼ ਵਿੱਚ ਉੱਭਰਿਆ ਨਾ ਵੀ ਜਿਹੜੇ ਜਿਹੜੇ ਵਪਾਰੀ ਤੇ politician we are befooling you, ਹਨਾ, ਉਹਦੇ ਚ ਪਾਇਆ।
ਹੂੰ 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 ਹੂੰ
ਸੋ ਉਹ ਕਹਿੰਦੇ ਵੱਡੀ ਪੱਧਰ ਤੇ ਪੋਸਟਰ ਆ ਜਿਹੜਾ ਜਾਰੀ ਹੋਇਆ। ਹੁਣ ਐਕਸ ਤੋਂ ਜਿਹੜਾ ਹੈਗਾ ਸਰਕਾਰ ਨੇ ਕਿਹਾ ਵੀ ਇਹ ਲਾਹ ਦਿੱਤਾ ਜਾਵੇ। ਜੇ ਭਾਰਤ ਦੀ ਜਨਰੇਸ਼ਨ ਜ਼ੈਡ ਵਿੱਚ ਇਹ ਭਾਵਨਾਵਾਂ ਪੈਦਾ ਹੋ ਰਹੀਆਂ ਨੇ ਤਾਂ ਭਾਰਤ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਸ਼ੇਖਰ ਗੁਪਤਾ ਕਹਿੰਦਾ ਨਾ ਵੀ ਸਿੱਖਾਂ ਨੂੰ ਗੋਲੀਆਂ ਨਾਲ ਦੁਬਾਰੇ ਕ੍ਰਸ਼ ਕਰ ਦਿਓ, ਇਹ ਦੁਬਾਰੇ ਤੁਹਾਨੂੰ ਸੋਚਣਾ ਪੈਣਾ।
ਜੀ ਹੂੰ ਹੂੰ ਹੂੰ
ਜੋ ਕੁਛ ਨੇਪਾਲ, ਸ਼੍ਰੀਲੰਕਾ ਔਰ ਬੰਗਲਾਦੇਸ਼ ਵਿੱਚ ਹੋਇਆ, ਉਹ ਜੇ ਟਰਾਂਸਪੇਰੈਂਟ ਰਾਜਨੀਤੀ ਨਾ ਕਰੀ, ਵੋਟਾਂ ਚੋਰੀ ਕੀਤੀਆਂ ਜਾਂਦੀਆਂ ਰਹੀਆਂ, ਜਿਹੜੇ ਰਾਹੁਲ ਗਾਂਧੀ ਨੇ ਦੋਸ਼ ਲਾਏ ਆ, ਜਾਂ ਜਿਸ ਕਿਸਮ ਦਾ ਵੀ ਨੈਪੋਟਿਜ਼ਮ, ਸੁਪਰੀਮ ਕੋਰਟ ਦੇ ਜੱਜ, ਮੀਡੀਆ ਸਾਰਾ ਦਿਨ ਤੁਹਾਡੀ ਆਵਾਜ਼ ਬੁਲੰਦ ਕਰਦਾ ਹੈ, ਇਲੈਕਸ਼ਨ ਕਮਿਸ਼ਨ, ਸਰਕਾਰਾਂ, ਮੁੱਖ ਮੰਤਰੀ, ਈਵਨ ਕਿਸਾਨਾਂ ਤੇ ਤੁਸੀਂ ਦੇਖੋ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਤੇ ਕਿਸ ਤਰ੍ਹਾਂ ਡਰੋਨਾਂ ਰਾਹੀਂ ਹਮਲੇ ਕਰੇ ਗਏ, ਕਿਸਾਨੀ ਨੂੰ ਬੇਪਤ ਕਰਕੇ ਉੱਥੋਂ ਮੋਰਚਾ ਜੇਸੀਬੀ ਮਸ਼ੀਨਾਂ ਰਾਹੀਂ ਉਠਾਇਆ ਗਿਆ।
ਜੀ ਹੂੰ ਹੂੰ ਜੀ ਜੀ ਹੂੰ
ਭਾਰਤ ਦੀ ਸੁਪਰੀਮ ਕੋਰਟ ਨੇ ਇੱਕ ਵਾਰ ਨਹੀਂ ਕਿਹਾ ਵੀ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਦਾ ਹੱਕ ਹੈ, ਰਸਤੇ ਖੋਲ੍ਹੇ ਜਾਣ।
ਹੂੰ
ਜਦੋਂ ਇਹ ਸਾਰੇ ਰਾਹ ਬੰਦ ਹੋ ਜਾਣਗੇ ਜਨਰੇਸ਼ਨ ਜ਼ੈਡ ਲਈ, ਉਦੋਂ ਫਿਰ ਜਿਹੜਾ ਹੈਗਾ ਇਨਕਲਾਬ ਆ ਉਹ ਭਾਰਤ ਵਿੱਚ ਵੀ ਆ ਸਕਦਾ।
ਸੋ ਇਸ ਇਨਕਲਾਬ ਤੋਂ ਪਹਿਲਾਂ ਹੀ ਭਾਰਤ ਸਰਕਾਰ ਨੂੰ ਚਾਹੀਦਾ ਵੀ ਸੰਵਿਧਾਨ ਨੂੰ, ਜਿਹੜਾ ਵਨ ਨੇਸ਼ਨ ਵਨ ਪੋਲਿਟਿਕਸ ਵਾਲਾ ਤੇ ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਜਿਹੜਾ ਇੱਕ ਸੈਂਟਰਲਾਈਜ਼ਡ ਪ੍ਰੋਸੈਸ ਆ, ਉਹਨੂੰ ਖਤਮ ਕਰੇ। ਭਾਰਤ ਇੱਕ ਬਹੁ ਕੌਮੀ ਦੇਸ਼ ਹੈਗਾ, ਮਲਟੀਨੈਸ਼ਨਲ ਦੇਸ਼ ਹੈਗਾ। ਸਾਰੀਆਂ ਨੈਸ਼ਨੈਲਿਟੀਜ਼ ਨੂੰ ਵੱਧ ਅਧਿਕਾਰ ਤੇ ਡੀਸੈਂਟਰਲਾਈਜੇਸ਼ਨ ਆਫ ਪਾਵਰ ਆ, ਉਹ ਦੇਣੇ ਪੈਣਗੇ। ਟਰਾਂਸਪੇਰੈਂਟ ਰਾਜਨੀਤੀ ਹੁਣ ਨਵੇਂ ਯੁੱਗ ਦੀ ਰਾਜਨੀਤੀ ਆ, ਵਰਨਾ ਵੱਡੇ ਸੰਘਰਸ਼ ਦਾ ਭਾਰਤ ਨੂੰ ਵੀ ਸਾਹਮਣਾ ਕਰਨਾ ਪੈ ਸਕਦਾ।